ਜੇ ਕਿਤੇ ਅੱਜ ਅੱਲਾ ਯਾਰ ਖਾਂ ਜੋਗੀ ਇਹ ਸ਼ਬਦ ਬੋਲਦੇ ਨਾ, ਤੇ ਬਹੁਤੇ ਸਾਡੇ ਬੰਦੇ ਕਹਿਣਾ ਰਹਿਣ ਦੇ ਤੂੰ, ਇਹਦੇ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਟੁੱਟ ਜਾਣਾ। ਮੇਰਾ ਇਸ਼ਾਰਾ ਸਮਝੋ ਮੈਂ ਕੀ ਕਹਿਣਾ ਚਾਹੁੰਦਾ, ਸਾਡੇ ਗੁੱਸੇ ਹੋ ਜਾਣਗੇ ਉਹ। एक हिंद में तीर्थ है यात्रा के लिए, जहां बाप ने बच्चे कटाए खुदा के लिए। ਦੂਜੇ ਮਜ਼ਹਬ 'ਚ ਪੈਦਾ ਹੋਇਆ ਬੰਦਾ ਕਵੇ, ਆਂਦਾ ਜੇ ਦੁਨੀਆ ਤੇ ਕੋਈ ਇਸ ਭਾਰਤ ਦੇਸ਼ ਵਿੱਚ ਕੋਈ ਪੂਜਣ ਯੋਗ ਏਕ ਹਿੰਦ ਮੈਂ, ਕਿੱਡੀ ਵੱਡੀ ਗੱਲ ਹੈ। ਜੇ ਕਿਤੇ ਅੱਜ ਅੱਲਾ ਯਾਰ ਖਾਂ ਜੋਗੀ ਇਹ ਸ਼ਬਦ ਬੋਲਦੇ ਨਾ, ਤੇ ਬਹੁਤੇ ਸਾਡੇ ਬੰਦੇ ਕਹਿਣਾ ਰਹਿਣ ਦੇ ਤੂੰ, ਇਹਦੇ ਨਾਲ ਸਾਡਾ ਨੌ ਮਾਸ ਦਾ ਰਿਸ਼ਤਾ ਟੁੱਟ ਜਾਣਾ। ਮੇਰਾ ਇਸ਼ਾਰਾ ਸਮਝੋ ਮੈਂ ਕੀ ਕਹਿਣਾ ਚਾਹੁੰਦਾ, ਸਾਡੇ ਗੁੱਸੇ ਹੋ ਜਾਣਗੇ ਉਹ ਕਿ ਏਡਾ ਵੱਡਾ ਸਥਾਨ ਅਸੀਂ ਤੇ ਹੋਰ ਵੀ ਕਿਸੇ ਸਥਾਨ ਨੂੰ ਵੱਡਾ ਕਹਿਣਾ। ਉਹ ਕਹਿੰਦੇ एक हिंद में तीर्थ है यात्रा के लिए, जहां बाप ने बच्चे कटाए खुदा के लिए। ਚਮਕੌਰ ਸਾਹਿਬ ਦੀ ਗੜ੍ਹੀ ਬਾਰੇ ਉਹ ਕਹਿੰਦੇ ਨੇ ਇਹ ਉਹ ਜਹਾਂ ਹੈ ਜਹਾਂ ਚਾਲੀਸ ਤਨ ਸ਼ਹੀਦ ਹੁਏ। ਇਹ ਉਹ ਜਗ੍ਹਾ ਹੈ ਜਿੱਥੇ ਚਾਲੀ ਤਨ ਸ਼ਹਾਦਤ ਦਾ ਜਾਮ ਪੀਂਦੇ ਨੇ, ਖਿਤਾਬੇ ਸਰਵਰੀ ਸਿੰਘੋਂ ਨੇ ਸਰ ਕਟਾ ਕੇ ਲਈ। ਜੇ ਅੱਜ ਇਹਨਾਂ ਨੂੰ ਕੋਈ ਸਰਦਾਰ ਕਹਿੰਦਾ ਹੈ ਨਾ, ਤੇ ਇਹਨਾਂ ਦੇ ਪੁਰਖਿਆਂ ਨੇ ਸਰਦਾਰੀ ਕਮਾਉਣ ਲਈ ਪਹਿਲਾਂ ਕੁਰਬਾਨੀਆਂ ਦਿੱਤੀਆਂ ਨੇ, ਤਾਂ ਲੋਕ ਕਹਿੰਦੇ ਨੇ ਸਰਦਾਰ ਜੀ। ਜੇ ਉਹ ਜਹਾਂ ਹੈ ਜਹਾਂ ਚਾਲੀਸ ਤਨ ਸ਼ਹੀਦ ਹੁਏ, ਖਿਤਾਬੇ ਸਰਵਰੀ ਸਿੰਘੋਂ ਨੇ ਸਰ ਕਟਾ ਕੇ ਲਈ। ਕਦੀ ਇਸ ਦੇਸ਼ ਵਿੱਚ ਬਾਹਰੋਂ ਆਇਆ ਹਮਲਾਵਰ ਇੱਥੋਂ ਦੇ ਲੋਕਾਂ ਨੂੰ ਗੁਲਾਮ ਬਣਾ ਕੇ ਆਪਣੇ ਦੇਸ਼ ਲੈ ਜਾਂਦਾ ਸੀ। ਆ ਜਿਹੜੇ ਮਰਿਆਦਾ ਪੜ੍ਹਿਓ ਅਕਾਲ ਤਖਤ ਵੱਲੋਂ ਪ੍ਰਵਾਨਿਤ, ਉਹਦੇ ਵਿੱਚ ਲਿਖਿਆ ਨੱਕ ਛੇਦਕ ਤੇ ਕੰਨ ਛੇਦਕ ਗਹਿਣਾ ਪਾਉਣਾ ਸਿੱਖ ਪਰਿਵਾਰ ਦੇ ਬੱਚੇ ਬੱਚਿਆਂ ਲਈ ਮਨ੍ਹਾ ਹੈ। ਪੁੱਛੋ ਕਿਉਂ? ਕਿਉਂਕਿ ਜਦੋਂ ਬਾਹਰੋਂ ਆਇਆ ਹਮਲਾਵਰ ਇਹਨਾਂ ਨੂੰ ਗੁਲਾਮ ਬਣਾ ਕੇ ਖੜਦਾ ਸੀ, ਬਹੁਤ ਜ਼ਿਆਦਾ ਬਲਦ ਮਾਰ ਮਾਰਦਾ ਹੋਵੇ, ਕਈ ਮੱਝਾਂ ਵੀ ਮਾਰਦੀਆਂ ਹੁੰਦੀਆਂ ਨੇ, ਉਹਨਾਂ ਦੇ ਨੱਕ ਵਿੱਚ ਨਕੇਲ ਪਾਉਂਦਾ ਫਿਰ ਕਿਸਾਨ। ਜਦੋਂ ਉਹਦੇ ਨੱਕ 'ਚ ਨਕੇਲ ਪਾ ਦਿੰਦਾ, ਫਿਰ ਉਹਨੂੰ ਨਿੱਕਾ ਜਿਹਾ ਬੱਚਾ ਵੀ ਫੜ ਕੇ ਤੇ ਉਹਦੇ ਕੋਲੋਂ ਕੰਮ ਲੈ ਲੈਂਦਾ, ਬਲਦ ਕੋਲੋਂ। ਬਾਹਰੋਂ ਆਏ ਹਮਲਾਵਰ ਨੇ ਨੱਕਾਂ 'ਚ ਨਕੇਲਾਂ ਪਾਈਆਂ ਇੱਥੋਂ ਦੇ ਲੋਕਾਂ ਦੇ, ਬੀਬੀਆਂ ਦੇ, ਬੰਦਿਆਂ ਦੇ ਵੀ ਨਕੇਲਾਂ ਪਾਈਆਂ। ਆ ਜਿਹੜਾ ਸਾਡਾ ਕਿਸੇ ਨੇ ਕਿਹਾ ਨਾ, ਗੁਲਾਮੀ ਦੀਆਂ ਜੰਜੀਰਾਂ ਸਮਾਂ ਪਾ ਕੇ ਸ਼ਿੰਗਾਰ ਬਣ ਜਾਂਦੀਆਂ ਨੇ, ਅੱਜ ਸ਼ਿੰਗਾਰ ਬਣ ਗਿਆ। ਅੱਜ ਤਾਂ ਭੈਣਾਂ ਨੂੰ ਛੱਡੋ, ਇੱਥੋਂ ਨੌਜਵਾਨਾਂ ਨੇ ਇੱਥੋਂ ਤਾਂਹ ਨੂੰ ਉਹ ਪਾਏ ਹੁੰਦੇ ਨੇ, ਉਹ ਵਾਲੀਆਂ ਪਾਈਆਂ ਹੁੰਦੀਆਂ ਨੇ। ਇਹ ਗੁਲਾਮੀ ਦੀ ਨਿਸ਼ਾਨੀ ਸੀ। ਇਹ ਚੇਤਾ ਕਰਾਉਂਦਾ ਸੀ ਕਿ ਤੁਸੀਂ ਕਦੀ ਗੁਲਾਮ ਰਹੇ ਜੇ, ਤੁਹਾਡੇ ਕਦੀ ਦੁਸ਼ਮਣ ਨੇ ਤੁਹਾਡੇ ਨੱਕਾਂ ਤੇ ਕੰਨਾਂ 'ਚ ਮੋਰੀਆਂ ਕੀਤੀਆਂ ਸੀ। ਅੱਜ ਨਿੱਕੀ ਜਿਹੀ ਧੀ ਨੂੰ ਹੀ ਅਸੀਂ ਮਾਵਾਂ, ਦਾਦੀਆਂ, ਨਾਨੀਆਂ ਉਹਨਾਂ ਦੇ ਕੰਨ ਬਣਾ, ਚੰਗੇ ਪਰਿਵਾਰਾਂ ਦੀਆਂ ਧੀਆਂ, ਚੰਗੇ ਪਰਿਵਾਰ ਆਪਣੇ ਬੱਚੇ ਬੱਚਿਆਂ ਦੇ ਕੰਨ ਕਦੀ ਨਹੀਂ ਵਨਾਉਂਦੇ।
ਜਿਨ੍ਹਾਂ ਨੇ ਹਿਸਟਰੀ ਪੜ੍ਹੀ ਆ ਨਾ, ਉਹ ਕਹਿੰਦਾ ਨਾ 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 ਨਾ। ਉਹ ਬੱਚੀਆਂ ਆਈ ਪੀ ਐਸ ਅਫਸਰ ਉੱਚੇ ਅਹੁਦਿਆਂ ਤੇ ਬੈਠਦੀਆਂ ਨੇ, ਕੰਮ ਕਰਦੀਆਂ, ਅਸੀਂ ਤਾਂ ਕਿੱਥੋਂ ਤੁਰੇ ਤੇ ਕਿੱਥੇ ਆਣ ਖਲੋਤੇ। ਕਦੀ ਸਵੈ ਪੜਚੋਲ ਕਰਕੇ ਵੇਖਿਓ ਗੁਰੂ ਕੇ ਪਿਆਰਿਓ, ਆਪਣੀ ਕੌਮ ਦੀ ਹਿਸਟਰੀ ਪੜ੍ਹ ਕੇ ਵੇਖਿਓ। ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ, ਤੇ ਕੁਝ ਲੋਕ ਪੈਸੇ ਲੈਣ ਦਿਆਂ ਮਾਰਿਆਂ, ਪੈਸੇ ਲੈਣ ਦਿਆਂ ਮਾਰਿਆਂ, ਪੈਸੇ ਲੈਣ ਦਿਆਂ ਮਾਰਿਆਂ ਬੱਚੀਆਂ ਦੇ ਵੀ ਸਿਰ ਵੱਢ ਕੇ ਲੈ ਜਾਂਦੇ ਸੀ ਵੀ ਇਹ ਸਿੱਖਾਂ ਦਾ ਹੀ ਬੱਚਾ ਹੈ। ਉਦੋਂ ਫਿਰ ਇਹ ਪਛਾਣ ਹੁੰਦੀ ਸੀ ਵੀ ਇਹਨਾਂ ਦੇ ਕੰਨਾਂ 'ਚ ਮੋਰੀਆਂ ਹੈਗੀਆਂ ਨੇ, ਇਹ ਔਰਤ, ਇਹ ਲੜਕੀ ਤੇ ਨਹੀਂ, ਲੜਕਾ ਤੇ ਨਹੀਂ। ਅੱਜ ਤਾਂ ਸਾਰਾ ਕੁਝ ਹੀ ਫਨਾ ਫਿੱਲਾ ਕਰਕੇ ਰੱਖ ਦਿੱਤਾ। ਅੱਜ ਤਾਂ ਜੇ ਕੋਈ ਬੋਲੇ ਤੇ ਉਹਦੇ ਗਲ ਪੈਣਗੇ ਵੀ ਤੂੰ ਇਹ ਗੱਲਾਂ ਕਿਉਂ ਬੋਲਦਾ। ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਗੁਰੂ ਦੀ ਬਾਣੀ ਨੂੰ ਪੜ੍ਹਨਾ, ਸਮਝਣਾ, ਅਣਖ ਗੈਰਤ ਤੋਂ ਜਜ਼ਬਾ ਆਪਣੇ ਅੰਦਰ ਪੈਦਾ ਕਰਨਾ। ਉਹ ਸੱਤ ਤੇ ਨੌ ਸਾਲ ਦੇ ਕਿੰਨੀ ਜੁਰਤ ਨਾਲ ਦੂਰ ਕੀ ਜਾਣਾ। ਮੈਂ ਕਹਿੰਦਾ ਇਹਨਾਂ ਸਮਾਗਮਾਂ 'ਚੋਂ ਇੱਕ ਪ੍ਰਾਣੀ ਕਰ ਲਓ, ਉਹ ਦੁਸ਼ਮਣ ਦੇ ਘਰ ਵਿੱਚ ਨੇ, ਠੰਡੇ ਬੁਰਜ ਤੋਂ ਉਹਨਾਂ ਨੂੰ ਦਰਬਾਰ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਗੱਜ ਕੇ ਜਾ ਕੇ ਸਾਹਿਬਜ਼ਾਦੇ ਕੀ ਬੁਲਾਉਂਦੇ ਨੇ? ਵਾਹਿਗੁਰੂ ਜੀ ਕਾ ਖਾਲਸਾ। ਤੇ ਆਵਾਜ਼ ਆਉਂਦੀ ਹੈ ਸੁੱਚਾਨੰਦ ਖੱਤਰੀ ਕਹਿੰਦਾ, ਉਹ ਬੱਚਿਓ, ਇਹ ਤੁਹਾਡੇ ਪਿਤਾ ਦਾ ਦਰਬਾਰ ਨਹੀਂ, ਸੂਬੇ ਸਰਹੰਦ ਦੀ ਕਚਹਿਰੀ ਹੈ, ਇੱਥੇ ਝੁੱਕ ਕੇ ਸਲਾਮ ਕਰੋ। ਤੇ ਸਾਹਿਬ ਕਹਿ ਕਹਿੰਦੇ ਨੇ ਅਸੀਂ ਗੁਰੂ ਦੇ ਪੁੱਤਰ ਹਾਂ, ਅਸੀਂ ਤੇ ਜਿੱਥੇ ਜਾਵਾਂਗੇ ਗੱਜ ਕੇ ਫਤਿਹ ਬੁਲਾਵਾਂਗੇ। ਹੁਣ ਮਾਰਿਓ, ਉਹ ਦੁਸ਼ਮਣ ਦੇ ਘਰ ਜਾ ਕੇ ਵੀ ਫਤਿਹ ਬੁਲਾਉਣੇ ਨਹੀਂ ਭੁੱਲੇ, ਅੱਜ ਅਸੀਂ ਆਪਣੇ ਪਰਿਵਾਰਾਂ 'ਚ ਹੀ ਫਤਿਹ ਬੁਲਾਉਣੀ ਭੁੱਲ ਗਏ। ਕਿੰਨਿਆਂ ਪਰਿਵਾਰਾਂ 'ਚ ਅਸੀਂ ਫਤਿਹ ਬੁਲਾਉਂਦੇ ਹਾਂ ਜੀ ਆਪਣੇ ਘਰਾਂ 'ਚ ਭਲਾ? ਮਾਰਿਓ ਧਿਆਨ ਜੀ, ਸਾਡੇ ਘਰਾਂ 'ਚ ਅਸੀਂ ਜਦੋਂ ਕਿਸੇ ਨਾਲ ਫੋਨ ਤੇ ਗੱਲ ਕਰਦੇ ਹਾਂ, ਕੋਈ ਕਿਸੇ ਨਾਲ ਗੱਲ ਕਰਦੇ ਇੱਦਾਂ ਫਤਿਹ ਬੁਲਾਉਂਦਾ, ਹਾਂਜੀ ਭਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ। ਮੁੱਕ ਗਿਆ ਸਾਡੇ ਵਿੱਚੋਂ ਜਜ਼ਬਾ। ਅੱਜ ਤਾਂ ਜਿਵੇਂ ਮਰੀਜ਼ ਹਾਏ ਕਰਦਾ ਨਾ, ਹਾਏ ਬਾਏ ਟਾਟਾ, ਅਸੀਂ ਤਾਂ ਪੱਛਮੀ ਸੱਭਿਅਤਾ ਦਾ ਐਸਾ ਪ੍ਰਭਾਵ ਕਬੂਲਿਆ, ਸਾਰਾ ਕੁਝ ਹੀ ਆਪਣੇ ਵਿੱਚੋਂ ਮਲੀਆ ਮੇਟ ਕਰ ਲਿਆ। ਤੇ ਵਾਪਸ ਯਾਦ ਰੱਖਣਾ, ਆਉਣਾ ਪੈਣਾ ਵਾਪਸ। ਫਰਿੱਜਾਂ ਲਾਗੇ ਘੜੇ ਰੱਖ ਲਏ ਨਾ ਤੁਸਾਂ, ਕੋਠੀਆਂ ਵਿੱਚ ਘੜੇ ਰੱਖ ਲਏ ਲੋਕਾਂ ਨੇ, ਰੱਖੇ ਆ ਨਾ। ਹੁਣ ਤਾਂ ਕੋਠੀ ਪਾਈ ਹੁੰਦੀ ਦੋ ਮੰਜ਼ਲੀ, ਉਹ 'ਚ ਵੀ ਫਰਿੱਜ ਲਾ ਕੇ ਘੜਾ ਰੱਖਿਆ ਹੁੰਦਾ। ਹੁਣ ਤਾਂ ਉਹਨਾਂ ਦੇ ਘੜੇ ਵਿਕਣ ਲੱਗ ਪਏ, ਹੁਣ ਆਪ ਹੀ ਕਹਿਣ ਲੱਗ ਪਏ ਘੜੇ ਦਾ ਪਾਣੀ ਕੀ ਆਂਦੇ ਭਲਾ ਸਵਾਦ ਆ। ਹੁਣ ਆਪ ਹੀ ਲੱਭਣ ਲੱਗ ਪਏ, ਤੁਰ ਪਏ ਨਾ ਵਾਪਸ। ਤੇ ਯਾਦ ਰੱਖਿਓ, ਵੇਂਦਿਆਂ ਵੇਂਦਿਆਂ ਤੁਸੀਂ ਵਾਪਸ ਪਰਤਣਾ ਇੱਥੇ।
ਕਈ ਵਾਰੀ ਕਈ ਕਹਿੰਦੇ ਮੱਛੀ ਪੱਥਰ ਚੱਟ ਕੇ ਵਾਪਸ ਆਉਂਦੀ ਹੈ। ਉਹ ਪੱਥਰ ਚੱਟ ਕੇ ਨਹੀਂ ਆਉਂਦੀ, ਜਦੋਂ ਉਹਦੀਆਂ ਨਾਸਾਂ ਵੱਜਦੀਆਂ ਨੇ ਫੇਰ ਵਾਪਸ ਮੁੜ ਕੇ ਆਉਂਦੀ ਹੈ। ਜੇ ਉਹਦੀਆਂ ਨਾਸਾਂ ਨਾ ਵੱਜਦੀਆਂ, ਉਹਦਾ ਗਾਂਹ ਤੁਰੀ ਜਾਂਦੀ। ਬਹੁਤਿਆਂ ਦੀਆਂ ਨਾਸਾਂ ਵੱਜਦੀਆਂ, ਜਦੋਂ ਗੁਰਦਾ ਖਰਾਬ ਹੁੰਦਾ ਫੇਰ ਮੁੜਦੇ, ਫੇਰ ਕਹਿੰਦੇ ਹੁਣ ਮੈਨੂੰ ਅੰਮ੍ਰਿਤ ਛਕਾ ਲਿਆਓ। ਜਦੋਂ ਕਿਡਨੀ ਇੱਕ ਖਰਾਬ ਹੋ ਜਾਂਦੀ ਹੈ ਨਾ, ਹੁਣ ਕਹਿੰਦਾ ਮੈਨੂੰ, ਫਿਰ ਅੱਗੇ ਉਹ ਇਹ ਵੀ ਜਵਾਬ ਹੁੰਦਾ, ਕਹਿੰਦੇ ਅਜੇ ਤੇ ਖਾਣ ਪੀਣ ਦੇ ਦਿਨ ਨੇ ਇਹਦੇ। ਅਜੇ ਇਹ ਸ਼ਬਦ ਬੋਲਦੇ ਸਾਡੇ ਪਰਿਵਾਰਾਂ 'ਚ। ਅੱਗੇ ਇਹਨਾਂ ਦਿਨਾਂ ਦੇ ਵਿੱਚ ਕੋਈ ਆਪਣੇ ਘਰਾਂ 'ਚ ਫੰਕਸ਼ਨ ਨਹੀਂ ਸੀ ਕਰਦਾ, ਹੁਣ ਚੇਤਾ ਕਰਾਉਣਾ ਪੈਂਦਾ ਵੀ ਵਾਪਸ ਪਰਤੋ ਆਪਣੇ ਘਰਾਂ ਵਿੱਚ। ਇਹਨਾਂ ਦਿਨਾਂ 'ਚ ਕੋਈ ਖੁਸ਼ੀ ਦਾ ਸਮਾਗਮ ਨਹੀਂ ਸੀ ਕਰਦਾ। ਕਹਿਣਾ ਅਸੀਂ ਫੀਲਿੰਗ ਲੈ ਰਹੇ ਹਾਂ ਕਿ ਉਹਨਾਂ ਸਾਹਿਬਜ਼ਾਦਿਆਂ ਨੇ ਕਿੱਦਾਂ ਸਾਡੇ ਵਿੱਚ ਕੁਰਬਾਨੀ ਕੀਤੀ ਹੋਏਗੀ, ਕਿੱਦਾਂ ਸਾਨੂੰ ਸਿਰ ਉੱਚਾ ਚੁੱਕ ਕੇ ਜ਼ਿੰਦਗੀ ਜਿਉਣ ਦੀ ਜੁਰਤ ਵਿਖਾਈ ਹੋਏਗੀ। ਅਸੀਂ ਤਾਂ ਸਾਰਾ ਕੁਝ ਹੀ ਆਪਣੇ ਘਰਾਂ 'ਚੋਂ ਗਵਾ ਕੇ ਬਹਿ ਗਏ।